ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕੈਨੇਡੀਅਨ ਪਰਿਵਾਰਾਂ ਸਿਰ ਚੜ੍ਹੇ ਕਰਜ਼ੇ ਨਾਲ ਸੰਬੰਧਿਤ ਇੱਕ ਹੈਰਾਨਕੁਨ ਰਿਪੋਰਟ ਸਾਹਮਣੇ ਨਿਕਲ ਕੇ ਆਈ ਹੈ। ਸਵਿਟਜ਼ਰਲੈਂਡ ਤੇ ਆਸਟਰੀਆ ਤੋਂ ਬਾਅਦ ਕੈਨੇਡੀਅਨ ਪਰਿਵਾਰ ਦੁਨੀਆ ਦੇ ਤੀਜੇ ਸਭ ਤੋਂ ਕਰਜ਼ਈ ਪਰਿਵਾਰ ਬਣ ਚੁੱਕੇ ਨੇ। ਸਿਰਫ ਇੱਥੇ ਬਸ ਨਹੀਂ, ਕਈ ਪਰਿਵਾਰਾਂ ਦੀ ਆਮਦਨ ਦਾ 20% ਹਿੱਸਾ ਵਿਆਜ ਦੀ ਅਦਾਇਗੀ ਵਿੱਚ ਖਰਚ ਹੋ ਜਾਂਦਾ ਹੈ। ਤੇ ਉੱਥੇ ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਕ ਕੈਨੇਡਾ ਦੀ 60% ਆਬਾਦੀ ਤਿੰਨ ਘੱਟ ਆਮਦਨ ਵਾਲੇ ਵਰਗ ਦੇ ਆਧਾਰਿਤ ਤੇ ਹੈ, ਜਿਨ੍ਹਾਂ ਦੇ ਸਿਰ ਤੇ ਕੁੱਲ ਕਰਜ਼ੇ ਦਾ 45% ਰਕਮ ਚੜ੍ਹੀ ਹੋਈ ਹੈ, ਜਦਕਿ ਕੈਨੇਡੀਅਨ ਪਰਿਵਾਰਾਂ ਦੀ ਕੁੱਲ ਆਮਦਨ ਵਿੱਚ ਇਹਨਾਂ ਤਿੰਨ ਵਰਗਾਂ ਦੀ ਹਿੱਸੇਦਾਰੀ ਸਿਰਫ 35% ਬਣਦੀ ਹੈ। ਤੇ ਭਾਵੇਂ ਜ਼ਿਆਦਾਤਰ ਕਰਜ਼ਾ ਅਮੀਰ ਕੈਨੇਡੀਅਨਸ ਨੇ ਲਿਆ ਹੋਇਆ, ਪਰ ਉਹਨਾਂ ਕੋਲ ਆਪਣੀ ਜਾਇਦਾਦ ਅਤੇ ਨਿਵੇਸ਼ ਵੀ ਬਹੁਤ ਜ਼ਿਆਦਾ ਹੈ। ਰਿਪੋਰਟ ਕਹਿੰਦੀ ਹੈ ਕਿ ਅਮੀਰ ਲੋਕਾਂ ਨੇ 2023 ਵਿੱਚ ਔਸਤ ਆਧਾਰ ਤੇ $35,000 ਸਾਲਾਨਾ ਦੀ ਬਚਤ ਕੀਤੀ ਹੈ, ਜਦਕਿ ਦੂਜੇ ਪਾਸੇ ਸਧਾਰਨ ਲੋਕਾਂ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲ ਰਿਹਾ। ਵਿਆਜ ਦਰਾਂ ਦੇ ਨਾਲ-ਨਾਲ ਮਹਿੰਗਾਈ ਵਿੱਚ ਵਾਧੇ ਦੀ ਦੂਹਰੀ ਮਾਰ ਮਾਰੀ ਜਾ ਰਹੀ ਹੈ ਤੇ ਸਧਾਰਨ ਲੋਕਾਂ ਨੂੰ ਜ਼ਿੰਦਗੀ ਅੱਗੇ ਵਧਾਉਣ ਲਈ ਖਰਚਾ ਕਰਨਾ ਪੈ ਰਿਹਾ ਹੈ। ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰਾਂ ਵਿੱਚ 1/4% ਕਟੌਤੀ ਦਾ ਬਹੁਤਾ ਅਸਰ ਮਹਿਸੂਸ ਹੋਇਆ ਅਤੇ ਫਿਲਹਾਲ ਮੁਸ਼ਕਲਾਂ ਦਾ ਦੌਰ ਜਾਰੀ ਹੈ। ਪਿਛਲੇ ਸਾਲ ਖਪਤਕਾਰਾਂ ਨੇ ਖਰਚ ਕਰਨ ਦੀ ਤਾਕਤ ਘਟੀ ਅਤੇ ਮਾਰਚ 2024 ਤੱਕ ਲਗਾਤਾਰ 5 ਮਹੀਨੇ ਕਰਜ਼ੇ ਦੀ ਪੰਡ ਵਜ਼ਨੀ ਹੁੰਦੀ ਆਈ ਹੈ ਤੇ ਕਰਜ਼ੇ ਦੀ ਅਦਾਇਗੀ ਤੋਂ ਹੱਥ ਖੜ੍ਹੇ ਕਰਨ ਵਾਲੇ ਲੋਕਾਂ ਦੀ ਗਿਣਤੀ ਫਿਲਹਾਲ ਸਥਿਰ ਮੰਨੀ ਜਾ ਰਹੀ ਹੈ, ਪਰ ਆਉਣ ਵਾਲੇ 18 ਮਹੀਨੇ ਦੌਰਾਨ ਆਰਥਿਕ ਦਬਾਅ ਹੋਰ ਵਧੇਗਾ, ਜਦੋਂ ਲੋਕ ਆਪਣੇ ਮਾਰਗੇਜ ਰੀਨਿਊ ਕਰਾਉਣਗੇ। ਬੈਂਕ ਆਫ ਕੈਨੇਡਾ ਵੱਲੋਂ ਭਵਿੱਖ ਵਿੱਚ ਵਿਆਜ ਦਰਾਂ ਘਟਾਉਣ ਦਾ ਕਦਮ ਕੁਝ ਰਾਹਤ ਦੇ ਸਕਦਾ ਹੈ, ਪਰ ਫੇਰ ਵੀ ਆਮਦਨ ਵਿੱਚ ਵਾਧਾ ਹੀ ਕਰਜ਼ੇ ਦੀ ਅਦਾਇਗੀ ਦਾ ਇੱਕੋ ਇੱਕ ਰਾਹ ਹੋਵੇਗਾ। ਕਰਜ਼ਾ ਲਾਹੁਣ ਦੇ ਯਤਨਾਂ ਦੌਰਾਨ ਅਮੀਰਾਂ ਅਤੇ ਗਰੀਬਾਂ ਦਾ ਜੋ ਵਿਚਾਲਲਾ ਪਾੜਾ, ਉਹ ਹੋਰ ਵੱਧ ਜਾਵੇਗਾ। ਸਿਰਫ 35% ਦੀ ਆਮਦਨ ਤੇ ਚੱਲ ਰਹੀ 60% ਦੀ ਆਬਾਦੀ ਭਵਿੱਖ ਦੇ ਵਿੱਤੀ ਝਟਕੇ ਬਰਦਾਸ਼ਤ ਨਹੀਂ ਕਰ ਸਕੇਗੀ। ਇਸ ਦੌਰਾਨ ਕੌਮਾਂਤਰੀ ਮੁਦਰਾ ਕੋਸ਼ ਦੇ ਅੰਕੜੇ ਦੱਸ ਰਹੇ ਨੇ ਕਿ ਕੈਨੇਡਾ ਵਿੱਚ ਵਿਦੇਸ਼ੀ ਨਿਵੇਸ਼ਕਾਂ ਦੀ ਦਿਲਚਸਪੀ ਵਧੀ ਹੈ। ਦੁਨੀਆ ਦੀਆਂ ਅੱਠ ਪ੍ਰਮੁੱਖ ਕਰੰਸੀਆਂ ਵਿੱਚ ਕੈਨੇਡੀਅਨ ਡਾਲਰ ਪੰਜਵੇਂ ਸਥਾਨ ਤੇ ਚੱਲ ਰਿਹਾ ਅਤੇ ਯੂਐਸ ਡਾਲਰ ਸਿਖਰ ਤੇ ਕਾਇਮ ਹੈ। ਦੂਜੀ ਸਭ ਤੋਂ ਅਹਿਮ ਕਰੰਸੀ ਯੂਰੋ, ਤੀਜੀ ਜਾਪਾਨ ਦੀ ਯੈਨ ਮੰਨੀ ਗਈ ਹੈ। ਚੌਥਾ ਸਥਾਨ ਬਰਤਾਨੀਆ ਦਾ ਪਾਉਂਡ, ਜੋ ਇਹ ਸਥਾਨ ਨੂੰ ਸਾਂਭੀ ਬੈਠਾ, ਤੇ ਚਾਈਨਾ, ਆਸਟ੍ਰੇਲੀਆ ਅਤੇ ਸਵਿਸ ਕਰੰਸੀ ਕੈਨੇਡੀਅਨ ਡਾਲਰ ਤੋਂ ਪਿੱਛੇ ਚੱਲ ਰਹੀ ਹੈ। ਸੋ ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਚੱਲਣੀਆਂ ਤਾਂ ਦੇਖਦੇ ਰਹੋ ਸਾਡੇ ਚੈਨਲ ਤੇ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਸਾਡੇ ਚੈਨਲ ਦੇ ਨਾਲ।